ਚਲੋ ਕੋਈ ਨਹੀਂ, ਜੇ ਉਹਨਾਂ ਨੇ ਨਹੀਂ ਨਾ ਦਿੱਤੀ, ਤੁਹਾਨੂੰ ਜੋ ਮੰਮੀ ਹੁਣਾਂ ਨੇ ਕਿੰਨੀ ਅਕਲ ਦਿੱਤੀ ਆ, ਤੇ ਆਪੇ ਮੈਨੂੰ ਵੀ ਹੌਲੀ ਹੌਲੀ ਆ ਜੂਗੀ।
ਇੱਕ ਮਿੰਟ ਰੁਕ ਜਾ। ਨੀ ਕਿੱਦਾਂ ਬਕਵਾਸ ਕਰਕੇ ਗਈ ਐ? ਤੇਰੀ ਗੱਲ ਕਹਿਣ ਦਾ ਕੀ ਮਤਲਬ ਹੋਇਆ?
ਹੁਣ ਹੈ ਕਿੱਥੇ ਆਏ?
ਅੰਦਰ ਹੀ ਹੋਣੀ ਆ ਕਿ ਉਹ ਕਿਹੜਾ ਕਿਤੇ ਗਈ ਆ।
ਇਹਨੂੰ ਮੈਂ ਦੱਸਣਾ ਵਾ।
ਚੱਲ ਹੁਣ ਤੈਨੂੰ ਪਤਾ ਲੱਗੇਗਾ। ਗੱਲ ਤੇ ਮੈਨੂੰ ਕਰ ਲਈ ਸੀ ਨਾ ਕਿ ਤੂੰ ਇੱਥੇ ਰਹਿਨੀ ਹੈ, ਤੇਰੀ ਮਾਂ ਨੇ ਅਕਲ ਕੀ ਦਿੱਤੀ ਹੈ। ਹੁਣ ਲਾਂਗੀ ਤੇ ਕੋ ਬਦਲਾ।
ਬਸ ਠੀਕ ਠਾਕ ਮਾਸੀ, ਤੁਸੀਂ ਸੁਣਾਓ ਸਿਹਤਾਂ ਦੀ?
ਹਾਂ ਬਸ ਪਰਿਵਾਰ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਕਿਰਪਾ ਗੁਰੂ ਰਾਮਦਾਸ।
ਹਾਏ, ਇਹ ਕਿੱਧਰੋਂ ਆ ਗਿਆ? ਪਿੰਦਰ ਨੂੰ ਦੱਸਾਂ ਵੀ ਇਹਦਾ ਭਰਾ ਆ ਗਿਆ ਈ ਬਾਹਰ।
ਕੀ ਇਹਨੂੰ ਮੇਰੀ ਮਾਂ ਨੂੰ ਦੱਸ ਦੱਸ ਕੀ ਅਕਲ ਨਹੀਂ ਦਿੱਤੀ ਇਹਨੇ?
ਮਰ ਜਣਿਆ, ਮਰ ਜੇਗੀ, ਛੱਡ ਦੇ ਇਹਨੂੰ। ਇਹਦਾ ਭਰਾ ਆਇਆ ਈ ਬਾਹਰ, ਇਹਨੂੰ ਬਾਅਦ ਚ ਵੇਖ ਲਾਂਗੇ।
ਲਾਵਾ ਹੈ?
ਆਹੋ, ਚੱਲ ਤੂੰ ਵੀ ਸਿਰ ਸੁਰ ਵਾਲਾ, ਪਾਣੀ ਪੀਣਾ ਵਾ? ਜਾ ਪਾਣੀ ਲਿਆ ਕੇ ਦੇ ਇਹਨੂੰ। ਸਿਰ ਸੁਰ ਵਾਲਾ ਤੇ ਨਾਲੇ ਆਪਣੇ ਭਰਾ ਨੂੰ ਕੁਝ ਦੱਸੀ ਨਾ, ਤੈਨੂੰ ਮੈਂ ਦੱਸਤਾ ਹੀ। ਜੇ ਕਿਤੇ ਉਹਨੂੰ ਕੁਝ ਦੱਸਿਆ ਨਾ ਤੇ ਨਾਲ ਹੀ ਘੱਲਾਂਗੀ ਉਹਦੇ।
ਹੁਣ ਕਾਹਦਾ ਤੁਹਾਨੂੰ ਡਰ ਪੈ ਗਿਆ ਵਾ? ਦੱਸਾਂਗੇ ਨਾ ਮੈਂ ਉਹਨਾਂ ਨੂੰ ਵੀ ਨਾਲ ਤੁਸੀਂ ਕੀ ਕੁਝ ਕਰਦੇ ਹੋ।
ਦੱਸ ਦੇ, ਐਡਾ ਵੀ ਨੀ ਡਰ ਪਿਆ ਉਹਨਾਂ ਦਾ। ਸਿੱਧੀ ਗੱਲ ਮੈਂ ਪੁੱਠੇ ਬੰਨੇ ਲੈਣ ਡਈ ਆ। ਵੇਖ ਲਾਂਗੇ ਉਹ ਕਿੱਡੇ ਕੇ ਜੱਜ ਲੱਗੇ ਆ। ਨਾਲੇ ਇਹਦੀ ਮੈਂ ਜਾਨ ਬਚਾਈ, ਨਾਲੇ ਮੈਨੂੰ ਗੱਲਾਂ ਕਰਨ ਡਈ ਆ। ਤੈਨੂੰ ਤਾਂ ਉਹਨੇ ਪਾ ਲਾਸ਼ਾਂ ਦੇਣੀਆਂ ਸੀ ਜੇ ਨਾ ਮੈਂ ਛਡਾਉਂਦੀ ਤੈਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਲਾਵਾ, ਹੋਰ ਕੀ ਹਾਲ ਹੈ?
ਉਹ ਬੈਠੋ, ਮੈਂ ਪਾਣੀ ਲੈ ਕੇ ਆਉਂਦੀ।
ਵਧੀਆ ਭਾਜੀ, ਠੀਕ ਠਾਕ।
ਆ ਜਾ ਲਾ। ਤੂੰ ਦੱਸਿਆ ਨਹੀਂ ਵੀ ਆਉਣਾ।
ਭਾਜੀ ਬਸ ਇਦਾਂ ਹੀ ਮਨ ਕੀਤਾ ਤੇ ਮੈਂ ਆ ਗਿਆ। ਕੱਲ ਪਰਸੋਂ ਦਾ ਨਾ ਜੀ ਬੜਾ ਕਰਨ ਡਿਆ ਸੀ ਨਵ ਨੂੰ ਮਿਲਣ ਦਾ, ਤੇ ਮੈਂ ਕਿਹਾ ਚੱਲ ਮੈਂ ਹੀ ਹੋਣਾ, ਤੁਹਾਡਾ ਤੇ ਟਾਈਮ ਲੱਗਣ ਨਹੀਂ ਡਿਆ।
ਠੀਕ। ਤੇ ਨਵਦੀਪ ਨੂੰ ਦੱਸਿਆ ਸੀ ਕਿ ਨਹੀਂ?
ਨਹੀਂ, ਉਹਦੇ ਨਾਲ ਗੱਲ ਨਹੀਂ ਹੋਈ। ਮੈਂ ਕੱਲ ਵੀ ਫੋਨ ਕੀਤਾ ਇਹਨੂੰ ਸਵੇਰੇ ਤੇ ਚੁੱਕਿਆ ਨਹੀਂ, ਤੇ ਸ਼ਾਮੀ ਫੇਰ ਉਹਦਾ ਬਿਜੀ ਆਉਣ ਡਿਆ ਸੀ।
ਅੱਛਾ, ਠੀਕ ਹੈ ਠੀਕ ਹੈ। ਹੋਰ ਵਧੀਆ ਘਰੇ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਭਾਜੀ?
ਵਧੀਆ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਲਵ, ਠੀਕ ਠਾਕ?
ਹਾਂਜੀ ਵਧੀਆ।
ਹੋਰ ਸਿਹਤ ਠੀਕ ਠਾਕ ਆ?
ਹਾਂਜੀ ਸਭ ਠੀਕ ਠਾਕ ਵਧੀਆ, ਤੇ ਤੁਸੀਂ ਸੁਣਾਓ?
ਹਾਂ ਵਧੀਆ, ਠੀਕ ਠਾਕ ਆ।
ਤੇ ਤੁਸੀਂ ਚਾਂ ਚੱਕ ਹੀ ਆ ਕੇ ਦੱਸਿਆ ਹੀ ਨਹੀਂ ਤੁਸੀਂ।
ਅੱਗੇ ਭਾਜੀ ਪੁੱਛਣ ਡੇ ਆ
ਉਹ ਮੈਂ ਪੁੱਛ ਡਿਆ ਨਵਦੀਪ ਵੀ।
ਤੇ ਬਸ ਮੈਂ ਇਦਾਂ ਹੀ ਮਨ ਜਿਹਾ ਕੀਤਾ। ਇੱਕ ਨਾਲੇ ਤੁਹਾਡੇ ਇੱਥੇ ਨਾ ਮੈਨੂੰ ਸ਼ਹਿਰ ਕੰਮ ਹੀ ਥੋੜਾ ਜਿਹਾ, ਤੇ ਮੈਂ ਚੱਲ ਲੱਗ ਆਏ ਆ, ਤੇ ਫੇਰ ਨਵ ਨੇ ਗੁੱਸਾ ਕਰਨਾ ਵੀ ਲੱਗ ਹੋ ਕੇ ਚੱਲ ਗਏ ਆ।
ਠੀਕ ਠੀਕ। ਚਲੋ ਸ- ਸਗੋਂ ਤੁਸੀਂ ਚੰਗਾ ਕੀਤਾ ਵਾ ਆ ਗਏ ਹੋ ਤੇ। ਮੇਰਾ ਤੇ ਸਗੋਂ ਟਾਈਮ ਹੀ ਨਹੀਂ ਲੱਗਣ ਡਿਆ, ਮੇਰਾ ਦਿਲ ਵੀ ਬੜਾ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ।
ਤੇਰਾ ਟਾਈਮ ਕਿੱਥੋਂ ਲੱਗਣਾ, ਤੂੰ ਤੇ ਜੇ ਕੱਲ ਵਿਆਹੀ ਆ ਤੇ ਸਿਆਣੀ ਬੜੀ ਹੋ ਗਈ ਆ। ਤੇ ਵੇਖ ਲਓ ਭਾਜੀ, ਕਿਦਾਂ ਦਾ ਮੈਂ ਕਹਿਣ ਡਿਆ ਨੂੰ ਵੀ ਭਾਜੀ ਹੁਣਾਂ ਲੈ ਕੇ ਤੇ ਆ, ਪਰ ਇਹਨੇ ਮੁੜ ਕੇ ਕੋਈ ਦੱਸਿਆ ਹੀ ਨਹੀਂ ਆ। ਰਾਤੀ ਵੀ ਤੂੰ ਫੋਨ ਹੀ ਨਹੀਂ ਚੁੱਕਿਆ ਮੇਰਾ।
ਉਹ ਨਾ ਮੈਂ ਕੰਮ ਦੀ ਹਾਂ ਕਰਨ, ਤੇ ਇਸ ਕਰਕੇ ਫਿਰ ਤੋਂ ਚੁੱਕਿਆ ਨਹੀਂ ਗਿਆ ਫੋਨ, ਤੇ ਮੁੜ ਕੇ ਫਿਰ ਜਿੰਨਾ ਚਿਰ ਮੈਂ ਵਿਹਲੀ ਹੋਈ ਤੇ ਹਨੇਰਾ ਹੋ ਗਿਆ। ਮੈਂ ਕਿਹਾ ਚੱਲ ਹੁਣ ਸੌਂ ਗਏ ਹੋਣੇ, ਮੈਂ ਤਾਂ ਨਹੀਂ ਫੋਨ ਕੀਤਾ ਤੁਹਾਨੂੰ। ਤੇ ਕੋਈ ਨਹੀਂ, ਤੁਸੀਂ ਬਹੋ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਕੋਈ ਨਹੀਂ, ਬਹਿ ਜਾ, ਪਾਣੀ ਲਿਆਉਣ ਲੱਗਿਆ ਮੰਮੀ।
ਠੀਕ ਆ।
ਤੇ ਨਵ ਉਹਦਾ ਤੂੰ ਠੀਕ ਹੈ? ਚਿਹਰਾ ਤੇਰਾ ਹੋਰ ਤਰ੍ਹਾਂ ਲੱਗਣ ਡਿਆ ਮੈਨੂੰ।
ਨਹੀਂ ਨਹੀਂ ਵੀਰ ਜੀ, ਮੈਂ ਠੀਕ ਹਾਂ।
ਉਹ ਇਹ ਨਾ ਠੀਕ ਨਹੀਂ ਇੱਕ ਦਿਨ ਬੁਖਾਰ ਜਿਹਾ ਇਹਦੇ ਨੂੰ, ਮੈਂ ਕਿਹਾ ਚੱਲ ਦਵਾਈ ਲੈ ਆਉਂਦੇ।
ਅੱਛਾ।
ਇੱਕ ਦਵਾਈ ਲੈ ਨਹੀਂ ਜਾਂਦੀ, ਬੜੇ ਜ਼ੋਰ ਨਾਲ ਖੜਿਆ ਮੁੜ ਕੇ।
ਇਹ ਨਵ ਇਦਾਂ ਕਰੀਦਾ ਬਹੂ?
ਜਿਹੜਾ ਉੱਥੇ ਵੀ ਪਿੰਡ ਵੀ ਉਹ ਹਾਲ ਹੁੰਦਾ ਸੀ ਭਾਜੀ, ਇਹਨੇ ਕਹਿਣਾ ਨਹੀਂ ਕੋਈ ਨਹੀਂ, ਮੈਂ ਆਪੇ ਠੀਕ ਹੋ ਜਾਂਗੀ। ਜੇ ਬੁਖਾਰ ਚੜ ਜਾਣਾ ਨਾ ਤੇ ਇਹਨੇ ਗੋਲੀ ਲੈਣ ਤੋਂ ਵੀ ਇੰਨਾ ਪਰਹੇਜ਼ ਕਰਦੀ ਨਾ ਵੀ ਜਾਈਏ ਨਾ ਡਾਕਟਰ ਕੋਲ, ਇਹ ਕਿਤੇ ਪੈਸਾ ਕੋਈ ਖਰਚਿਆ ਨਾ ਜਾਵੇ। ਤੁਹਾਡੀ ਭੈਣ ਸਿਆਣੀ ਬੜੀ ਹੈ।
ਮੰਮੀ, ਇਹ ਕਿੱਧਰ ਆ ਗਿਆ ਮੂੰਹ ਚੁੱਕ ਕੇ?
ਫੋਨ ਕੀਤਾ ਹੋਣਾ ਵਾ, ਤਾਂ ਆਇਆ ਹੋਣਾ, ਦੱਸਿਆ ਹੋਣਾ ਉਹਨੇ।
ਫੋਨ ਤੇ ਨਵ ਦਾ ਕੱਲ ਦਾ ਮੇਰੇ ਕੋਲ ਆ, ਕੱਲ ਸ਼ਾਮੀ ਵੀ ਆਇਆ ਸੀ ਤੇ ਮੈਂ ਬਿਜ਼ੀ ਕਰਤਾ ਸੀ, ਤੇ ਰਾਤੀ ਵੀ ਨਹੀਂ ਗੱਲ ਹੋਈ ਤੇ ਸਵੇਰੇ ਵੀ ਨਹੀਂ ਹੋਈ। ਇਹਨੇ ਕਿੱਥੇ ਗੱਲ ਕਰ ਲੈਣੀ ਉਹਨਾਂ ਨਾਲ?
ਕੋਈ ਪਤਾ ਨਹੀਂ ਹੁੰਦਾ।
ਆ ਮੰਮੀ, ਕੀ ਹੈ, ਤੁਸੀਂ ਡਰੀ ਜਾਂਦੇ? ਜਦੋਂ ਮੈਂ ਕਹਿਣ ਡਈ ਫੋਨ ਮੇਰੇ ਕੋਲ ਹੀ, ਉਹਨੇ ਕਿੱਦਾਂ ਫੋਨ ਕਰ ਲਿਆ?
ਫਿਰ ਇਹਨੂੰ ਕਿੱਦਾਂ ਪਤਾ ਲੱਗਿਆ, ਕਿੱਦਾਂ ਆ ਗਿਆ ਫਿਰ ਇਹ?
ਉਹ ਓਦਾਂ ਹੀ ਆ ਗਿਆ ਹੋਣਾ ਵਾ।
ਗੁਰਲੀਨ, ਇਹ ਰੋਲਾ ਡੇ ਪਾਉਣ ਕਿਤੇ ਤੇ ਭਰਾ ਨੇ ਤੇ ਨਹੀਂ ਸੁਣ ਲਿਆ ਹੋਊਗਾ।
ਮੰਮੀ, ਉਹ ਤੇ ਮੈਨੂੰ ਨਹੀਂ ਪਤਾ, ਪਿੰਦਰ ਤੇ ਇਹਨੂੰ ਮਾਰ ਹੀ ਦੇਣ ਗਈ ਗਲਾ ਘੁੱਟ ਕੇ। ਉਹ ਤੇ ਮੈਂ ਗਈ ਤੇ ਛਡਾ ਲਿਆ, ਇਹਦਾ ਤਾਂ ਸਾਹ ਨਾ ਸਾਹ ਨਹੀਂ ਰਲ ਲਿਆ।
ਇਹਨ ਖੱਤੇ ਨੂੰ ਸਮਝਾਉਂਦੇ ਆ ਕਿ ਉਹਨੂੰ ਕਿਤੇ ਮਾਰ ਨਾ ਛੱਡੀ, ਅਸੀਂ ਬੱਝੇ ਆ, ਸੁੱਟਣਾ ਨਹੀਂ ਉਹ।
ਮੰਮੀ, ਹੈ ਤੇ ਸਹੀ ਆ, ਲੋਕਾਂ ਇਹ ਵੀ ਕਹਿਣਾ ਨਨਾਣ ਵੀ ਘਰ ਰਹਿੰਦੀ ਸੀ।
ਤੇ ਹੋਰ ਕੀ ਆ, ਲੋਕਾਂ ਨੇ ਗੱਲਾਂ ਕਰਨੀਆਂ ਹੀ, ਮੁੜ ਕੇ ਸਾਨੂੰ ਬਣਾ ਦਿੱਤਾ ਤੇ ਅਸੀਂ ਸੁੱਟਣਾ ਵੀ ਨਹੀਂ ਹੈਗਾ।
ਚੱਲ ਮੰਮੀ, ਪਾਣੀ ਦੇਣ ਚੱਲੀ ਆ?
ਹਾਂ, ਪੰਜ ਦਿਨ ਚੱਲੀ ਆਂ।
ਚੱਲ ਮੈਂ ਪੀ ਲੈਣੀ ਆ, ਤੂੰ ਉਹਨਾਂ ਨੂੰ ਹੋਰ ਦੇ ਦੇ। ਮੈਂ ਤਾਂ ਆਪ ਸੰਗ ਸੁੱਕਣ ਡਿਆ, ਮੈਂ ਤੇ ਵੇਖ ਕੇ ਡੋਬ ਭੋਰੀ ਹੋ ਗਈ ਇਹਦੇ ਭਰਾ ਵੱਲ।
ਤੇ ਹੋਰ ਕੀ, ਮੇਰਾ ਵੀ ਇੱਕ ਰੰਗ ਜਾਵੇ ਤੇ ਇੱਕ ਆਵੇ, ਜਦੋਂ ਵੇਖਿਆ ਅੰਦਰ ਰੌਲਾ ਪੈਣ ਡਿਆ ਸੀਗਾ।
ਮੈਂ ਮੰਮੀ ਵੇਖ ਲਿਆ ਇਹਦੇ ਭਰਾ ਨੂੰ ਦੂਰੋਂ, ਮੈਂ ਹਟਾਤਾ ਸੀ ਜਾ ਕੇ।
ਚੱਲ ਗਲਾਸੀ ਫੜਾ, ਤੂੰ ਵੀ ਗਾੜੀ ਗਾੜੀ ਰਹਿਨੀ ਆ। ਹਾਂ, ਤੇ ਹੋਰ ਕੀ ਆ।
ਮੰਮੀ, ਕੀ ਆ, ਤੂੰ ਹਰ ਵੇਲੇ ਗੱਲਾਂ ਕਰਦੀ ਰਹਿੰਦੀ ਆ, ਮੈਂ ਨੀ ਪਾਣੀ ਦਾ ਘੁੱਟ ਪੀਣਾ।
ਹਾਂ, ਪੀ ਲੈਂਦੀ ਆਪੇ ਫੜ ਕੇ, ਇਹੋ ਪੀਣਾ ਸੀਗਾ।
ਹੋਰ ਭਾਜੀ, ਮਾਸੜ ਜੀ ਗਏ ਨੇ?
ਨਾ ਪੁੱਤ, ਲਿਆਵਾਂ ਪਾਣੀ?
ਨਹੀਂ ਮੰਮੀ ਜੀ, ਮੈਂ ਨਹੀਂ ਪੀਣਾ।
ਡੈਡੀ ਇੱਥੇ ਨੇ, ਮੋਟਰ ਤੱਕ ਗਏ ਹੋਣੇ ਨੇ।
ਅੱਛਾ।
ਮੰਮੀ, ਤੁਸੀਂ ਨਾ ਬਹਿ ਜਾਓ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ, ਆਪੇ ਗੁਰਲੀਨ ਬਣਾ ਕੇ ਲਿਆਂਦੀ ਆ ਪੁੱਤ।
ਠੀਕ ਆ।
ਹੋਰ ਮਾਸੀ, ਤੁਸੀਂ ਸੁਣਾਓ, ਠੀਕ ਠਾਕ?
ਹਾਂ ਪੁੱਤ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਕਿਰਪਾ ਗੁਰੂ ਰਾਮਦਾਸ ਦੀ, ਵਧੀਆ।
ਤੇ ਤੁਸੀਂ ਦੱਸ ਕੇ ਨਹੀਂ ਆਏ ਪੁੱਤ, ਅਸੀਂ ਕੁਛ ਮੰਗਾ ਹੀ ਲੈਂਦੇ।
ਬਸ ਮਾਸੀ ਜੀ, ਇਦਾਂ ਹੀ ਅਹ, ਚੱਕਰ ਬਣ ਗਿਆ। ਬਾਕੀ ਮੰਗਾਉਣਾ ਕੀ ਆ, ਆਪਣਾ ਘਰ ਆ, ਇਹ ਕਿਹੜਾ ਕੋਈ ਬਗਾਨਾ ਵਾ।
ਮੈਂ ਅੱਗੇ ਡਿਆ ਮੰਮੀ ਕਹਿਣ ਵੀ ਮੈਂ ਕਿਹਾ ਤੂੰ ਦੱਸ ਦੇਣਾ ਸੀ ਲਵ ਵੀ ਇਹੀ ਆਉਣਾ ਮੈਂ।
ਨਹੀਂ, ਫੇਰ ਹੀ ਫੋਨ ਕਰਕੇ ਆਉਂਦੇ।
ਭਾਜੀ, ਦੱਸਣ ਦੀ ਲੋੜ ਤੇ ਉੱਥੇ ਹੁੰਦੀ ਹੈ ਜੇ ਕਿਸੇ ਬਗਾਨੇ ਘਰ ਜਾਈਏ।
ਇਹ ਤਾਂ ਗੱਲ ਸਹੀ।
ਜੇ ਪਿੰਦਰ ਤੋਂ ਕੁਛ ਫੜ ਲੈ ਵੱਡੇ ਤੋਂ।
ਉਹ ਨਹੀਂ ਨਹੀਂ ਭਾਜੀ, ਅੱਡੇ ਤੇ ਜਾਣ ਦੀ ਕੀ ਜ਼ਰੂਰਤ ਆ?
ਚਲੋ ਆ,
ਨਹੀਂ, ਫੇਰ ਕੀ ਹੈ ਪੁੱਤ, ਫੇਰ ਕੀ ਹੈ, ਦੱਸ।
ਮਾਸੀ
ਤੂੰ ਕਿਹੜਾ ਰੋਜ਼ ਆਉਣ ਡਿਆ ਮੈਂ?
ਆਉਣ ਤੇ ਡਿਆ ਰੋਜ਼, ਕੋਈ ਗੱਲ ਨਹੀਂ। ਤੁਸੀਂ ਬਸ ਮਾਸੀ ਚਾਹ ਕੱਪ ਬਣਾ ਲਓ, ਬਸ ਠੀਕ ਆ, ਸਾਰਾ ਕੁਝ ਵਿੱਚ ਹੀ ਆ।
ਨਹੀਂ ਨਹੀਂ ਪੁੱਤ, ਚੰਗੇ ਨਹੀਂ ਲੱਗੀ ਜਾ ਪਿੰਦਰ, ਤੂੰ ਫੜ ਲਿਆ, ਕੋਈ ਗੱਲ ਏਦਾਂ ਕਹਿੰਦੇ ਦੇ ਪਰਾਉਣੇ।
ਲਓ ਦੋ ਮਿੰਟ ਬਹਿ, ਮੈਂ ਆਣਾ ਹੁਣੇ।
ਭਾਜੀ, ਮੰਨਿਆ ਕਰੋ ਗੱਲ ਨੂੰ।
ਚੱਲ ਮੈਂ ਫਿਰ ਗੁਰਲੀਨ ਨੂੰ ਕਹਿਨੀ ਆ ਵੀ ਉਹ ਉਹ ਵੀ ਰੱਖ ਦੇਣ ਚਾਹ ਦੇ ਨਾਲ।
ਹਾਂਜੀ, ਕਹਿ।
ਚਲੋ ਤੁਸੀਂ ਕਰੋ ਗੱਲਾਂ ਬਾਤਾਂ ਫਿਰ।
ਵੀਰ ਜੀ, ਤੁਸੀਂ ਮੰਮੀ ਹੁਣਾਂ ਨੂੰ ਵੀ ਨਾਲ ਲੈ ਆਉਣਾ ਸੀ ਨਾ।
ਨਾ ਕੀ ਦੱਸਾਂ, ਬਸ ਅਚਾਨਕ ਹੀ ਪ੍ਰੋਗਰਾਮ ਬਣ ਗਿਆ ਤੇ ਮੰਮੀ ਤੇ ਸਗੋਂ ਤੇਰੀ ਜ਼ਿਆਦਾ ਫਿਕਰ ਕਰਨ ਦੇ ਸੀ, ਤੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਮੈਂ ਇੱਧਰ ਨੂੰ ਆਉਣਾ ਵਾ ਤੇ ਮੈਂ ਮੰਮੀ ਨੂੰ ਨਾਲ ਹੀ ਲੈ ਆਉਣਾ ਸੀ।
ਸ਼ੁਕਰ ਆ ਮੰਮੀ ਤੁਸੀਂ ਵੀ ਆ ਗਏ, ਮੈਂ ਤੁਹਾਨੂੰ ਉਡੀਕਣ ਡਈ ਹਾਂ। ਉਹ ਮੈਡਮ ਨਹੀਂ ਉੱਠ ਕੇ ਆਈ, ਉਹਨੇ ਚਾਹ ਪਾਣੀ ਨਹੀਂ ਬਣਾਉਣਾ ਹੈਗਾ?
ਤੂੰ ਉਦੋਂ ਦੀ ਰਸੋਈ 'ਚ ਕੀ ਕਰਨ ਦੀ? ਤੇਰੇ ਕੋਲ ਨਹੀਂ ਬਣੀ ਚਾਹ?
ਮੰਮੀ, ਮੈਂ ਨਹੀਂ ਚਾਹ ਚੂ ਬਣਾਉਣੀ ਹੈਗੀ, ਮੈਨੂੰ ਗਰਮੀ ਲੱਗਣ ਦੀ, ਮੈਂ ਅੰਦਰ ਚੱਲੀ ਆ।
ਜਾਨੀਆਂ ਤੇ ਜਾ ਫਿਰ, ਮੈਂ ਆਪੇ ਚਾਹ ਬਣਾ ਲੈਣੀ ਆ। ਉਹਦੇ ਭਰਾ ਨੇ ਕਹਿਣਾ ਕਿ ਇਹ ਕਿੰਨਾ ਕੁ ਕੰਮ ਉਹਦੇ ਕੋਲ ਲੈਂਦੇ ਨੇ। ਮੈਂ ਬਣਾ ਲੈਣੀ ਆਪੇ।
ਚਾਹ ਮੈਂ ਬਣਾ ਦਿੰਦੀ ਮੰਮੀ, ਸਿਰਫ ਇੱਕ ਤੁਹਾਡੇ ਕਰਕੇ ਬਣਾਉਣੀ ਆ, ਨਹੀਂ ਤੇ ਮੈਂ ਨਹੀਂ ਬਣਾਉਣੀ ਹੈਗੀ। ਭਰਾ ਤਾਂ ਉਹਦਾ ਆਇਆ ਵਾ ਕਿ ਸਾਡਾ ਆਇਆ ਵਾ? ਚਾਹ ਬਣਾਵਾਂ।
ਚੱਲ ਫਿਰ ਬਣਾ ਲਾ।
ਬਣਾ ਦੇਣੀ ਆ, ਗਰਮੀ ਲੱਗਣ ਦੀ, ਚਾਹ ਬਣਾ ਦੇਣੀ ਆ। ਤੇ ਨਾਲੇ ਨਾ ਪਿੰਦਰ ਨੂੰ ਆਵਾਜ਼ ਲਾਗੋਂ ਮਾਰ ਕੇ ਲਿਆਓ, ਉਹਨੂੰ ਕਹੇ ਅਸੀਂ ਨੀ ਲਾਗੇ ਬਹਿਣਾ ਬੂਣਾ।
ਪਿੰਦਰ, ਉਰੇ ਆਈ, ਗੱਲ ਸੁਣੀ ਹੈ।
ਲਵ, ਤੁਸੀਂ ਬਹੁਤ ਇੱਕੋ ਮਿੰਟ ਤੇ ਮੈਂ ਆਉਣਾ ਆ।
ਭਾਜੀ, ਐਵੇਂ ਜਾਇਓ ਨੂੰ ਕਿਸੇ ਪਾਸੇ ਖੇਚਲ ਨਾ ਕਰਿਓ।
ਚੱਲ ਕੋਈ ਗੱਲ ਨਹੀਂ, ਨਹੀਂ ਜਾਂਦਾ।
ਗੁਰਲੀਨ, ਕਹਿ ਕੇ ਆਈ ਪਿੰਦਰ ਆਉਣ ਲੱਗਾ।
ਦੱਸੋ ਕੀ ਕਹਿਣਾ ਜੀ?
ਕਹਿਣਾ ਕੀ ਆ, ਤੂੰ ਬੜਾ ਉਹਨਾਂ ਢੋਕੇ ਬੈਠਾ ਵਾ।
ਲੈ ਮੰਮੀ ਵੇਖ, ਹੈ ਵੀ ਸ਼ਦੈਣ। ਹੁਣ ਜੇ ਅਗਲਾ ਆਇਆ ਤੇ ਉਹਦੇ ਲਾਗੇ ਭਲਾ ਬਹਿਣਾ ਹੈ ਨਹੀਂ ਉਹ?
ਬਹਿ ਲਿਆ, ਬੜਾ ਬਹਿ ਲਿਆ, ਹੁਣ ਨੀ ਉਹਦੇ ਲਾਗੇ ਬਹਿਣਾ ਹੈਗਾ।
ਕਿੱਦਾਂ ਡਈ ਕਰਨ ਤੂੰ?
ਕਿੱਦਾਂ ਕਰਨ ਡਈ ਆ? ਮੈਂ ਜਦੋਂ ਕਹਿ ਨਾ ਵੀ ਨਹੀਂ ਉਹਦੇ ਲਾਗੇ ਬਹਿਣਾ, ਬੈਠੀ ਉਹਦੀ ਭੈਣ।
ਨਹੀਂ ਪੁੱਤ, ਚੰਗੇ ਨਹੀਂ ਲੱਗੀਦਾ ਏਦਾਂ।
ਉਹ ਮੈਂ ਕਿਹਾ ਕਿਤੇ ਇੱਧਰ ਵੇਖ, ਕਿਤੇ ਕੋਈ ਗੱਲਬਾਤ ਨਾ ਉਹਨੂੰ ਦੱਸ ਦੇ।
ਦੱਸ ਦੇਗੀ ਤੇ ਦੱਸ ਦੇ। ਮੈਂ ਉਹਨੂੰ ਸਮਝਾਇਆ ਸੀ, ਮੈਂ ਜੇ ਇਹ ਘਰ ਵਿੱਚ ਰਹਿਣਾ ਹੀ ਨਾ ਤਾਂ ਆਪਣੇ ਭਰਾ ਨੂੰ ਕੱਖ ਨਾ ਦੱਸੀ। ਆਂਦੀ ਸੀ ਮੈਂ ਦੱਸਣਾ ਹੀ।
ਫਿਰ ਤਾਂ ਕਰਕੇ ਠਾ ਲੈਂਦਾ ਮੈਨੂੰ।
ਤੇ ਤਾਂ ਹੀ ਡਰ।
ਤੇਰਾ ਦਿਮਾਗ ਕੰਮ ਕਰਦਾ ਹੀ ਹੈ ਨਹੀਂਗਾ।
ਤੇ ਤੂੰ ਹੁਣ ਡਰਨ ਵੀ ਡੈ ਪਿਆ ਵਾ।
ਡਰਨ ਦੀ ਗੱਲ ਹੈ ਨਹੀਂ, ਜੇ ਉਹਨੇ ਦੱਸਤਾ ਤੇ ਫੇਰ?
ਗੁਰਲੀਨ, ਗੱਲ ਤੇ ਬਿੰਦਰ ਦੀ ਠੀਕ ਆ, ਸਹੀ ਕਹਿਣ ਡਿਆ ਉਹ।
ਮੈਂ ਉਹਨੂੰ ਮੌਕਾ ਹੀ ਨਹੀਂ ਦੇਣਾ, ਗੱਲ ਕਿੱਦਾਂ ਕਰ ਦੇਗੀ। ਮੈਂ ਲੱਗ ਜਾ ਕੇ ਬਹਿ ਜਾਣੀ ਆ।
ਤੂੰ ਚੁੱਪ ਕਰਕੇ ਬੈਠੀ ਰਹਿ, ਤੂੰ ਜਾ ਕੇ ਲਾਗੇ ਬਹਿਣਾ ਵਾ। ਤੂੰ ਉੱਥੇ ਪਟਰ ਪਟਰ ਬੋਲੀ ਜਾਣਾ, ਅਗਲੇ ਨੂੰ ਨਹੀਂ ਨਾ ਪਤਾ ਲੱਗਣਾ ਤਾਂ ਵੀ ਲੱਗ ਜੇ।
ਲੱਗ ਗਿਆ ਨਾ ਆਪਣੀ ਜਨਾਨੀ ਥੱਲੇ, ਭੈਣ ਨੂੰ ਗੱਲਾਂ ਕਰਨ ਡਿਆ ਪਿਆ। ਇਹ ਵੀ ਨਹੀਂ ਵੇਖਣ ਡਿਆ ਮੇਰੇ ਤੋਂ ਵੱਡੀ ਆ।
ਆਹ ਭਲਾ ਮੰਮੀ ਕਿੱਦਾਂ ਦੀ ਗੱਲ ਹੋਈ?
ਨਹੀਂ ਆਹ ਕੋਈ ਏਦਾਂ ਥੋੜਾ ਹੁੰਦਾ ਵਾ, ਹੁਣ ਉਹ ਜੋ ਵੀ ਕਹਿਣ ਡਿਆ ਸਹੀ ਕਹਿਣ ਡਿਆ ਵਾ।
ਤੂੰ ਵੀ ਮੰਮੀ ਆਪਣੇ ਪੁੱਤ ਦੀ ਸਾਈਡ ਲੈਣੀ ਆ, ਮੈਂ ਚੱਲ ਜਾਣਾ ਇੱਥੋਂ।
ਜਾਣਾ ਇਹਨੇ ਕਿੱਥੇ ਆ? ਉੱਥੇ ਬਣਦੀ ਤੇ ਹੈਗੀ ਨਹੀਂ ਕਿਸੇ ਨਾਲ ਤੇਰੀ। ਜੇ ਜਾਣਾ ਤਾਂ ਆ ਛੱਡ ਗਿਆ ਮੈਂ ਤੈਨੂੰ ਮੈਂ।
ਤੂੰ ਕੌਣ ਹੁਣਾ ਮੈਨੂੰ ਇੰਨੀ ਗੱਲ ਕਹਿਣ ਵਾਲਾ? ਮੈਂ ਵੀ ਬਰਾਬਰ ਦੀ ਹਿੱਸੇਦਾਰ ਆ। ਨਾਲੇ ਕਿੱਦਾਂ ਤੂੰ ਮੈਨੂੰ ਮਿਹਣਾ ਮਾਰਨ ਡਿਆ ਪਿਆ ਵਾਂ? ਤੇਰੀ ਉੱਥੇ ਬਣਦੀ ਨਹੀਂ ਹੈਗੀ।
ਤਾਂ ਚੱਲ ਆਪੇ ਚੱਲ ਨਾ ਰੌਲਾ ਪਾਈ ਜਾਓ, ਹੁਣ ਕੋਈ ਵੇਖ ਲਿਆ ਕਰੋ, ਆਇਆ ਗਿਆ ਵੀ ਤੁਸੀਂ ਉਹ ਗੱਲ ਆਪਣਾ ਰੌਲਾ ਪਾ ਕੇ ਬਹਿ ਗਏ ਤੁਸੀਂ।
ਇਹਨੇ ਨਹੀਂ ਵੇਖਣਾ ਹੁੰਦਾ।
ਆਹ ਵੀ ਆਪਣਾ ਰੌਲਾ ਪਾ ਕੇ ਬਹਿ ਗਏ ਜੀ, ਅਗਲਾ ਕੀ ਸੁਣ ਕੇ ਇਹ ਵੇਖ ਕੇ ਕੀ ਕਹਿੰਦਾ ਹੋਊਗਾ?
ਆਹੋ ਹਾਂ ਮੰਮੀ,
ਕੋਈ ਏਦਾਂ ਜੰਗ ਲਾ ਸੁੱਟਦੇ ਆ।
ਮੇਰੀ ਸੁਣੋ ਗੱਲ, ਉਹ ਮੇਰੀ ਸੁਣੋ ਗੱਲ, ਉਹ ਚਾਹ ਸੜ ਜਾਣੀ ਜੇ ਜਿਹੜੀ ਇਹਨੇ ਧਰੀ ਏ। ਆਪ ਵੇਖ ਲਓ, ਮੈਂ ਡੈਡੀ ਵੱਲ ਵੇਖ ਕੇ ਆਵਾਂ ਭਲਾ।
ਅੱਗ ਲੱਗੇ ਚਾਹ ਨੂੰ, ਬਣਾਉਂਦੇ ਰਹੋ ਆਪੇ, ਨਾਲ ਚਾਹ ਬਣਾਵਾਂ ਨਾਲ ਗੱਲਾਂ ਕਰਦੇ।
ਕੋਈ ਨਹੀਂ, ਮੈਂ ਹੀ ਬਣਾ ਲੈਣੀ ਆ ਚਾਹ।
ਨਵ, ਆਹ ਤੇਰੀ ਕੀ ਹੋਇਆ ਵਾ?
ਇਹ ਕੁਝ ਵੀ ਨਹੀਂ ਵੀਰ ਜੀ।
ਕੁਝ ਵੀ ਨਹੀਂ? ਇਹ ਤੇ ਵੀ ਕਿੱਦਾਂ ਹੋਇਆ, ਜਿੱਦਾਂ ਕੋਈ ਚੀਜ਼ ਪਤਾ ਨਹੀਂ ਕੀ ਲੱਗੀ ਹੈ। ਕੀ ਹੋਇਆ ਕੀ ਇੱਥੇ?
ਕੁਛ ਨਹੀਂ ਹੋਇਆ, ਬਹਿ ਜਾਓ ਤੁਸੀਂ, ਮੈਂ ਤੁਹਾਨੂੰ ਦੱਸਦੀ ਆ।
ਇੰਨੀ ਘਬਰਾਉਣ ਵਾਲੀ ਨਹੀਂ ਕੋਈ ਵੀ ਗੱਲ ਹੈਗੀ।
ਘਬਰਾਉਣ ਵਾਲੀ ਗੱਲ ਕਿਉਂ ਨਹੀਂ ਆ? ਭਾਵੇਂ ਤੇਰੇ ਉਂਗਲਾਂ ਜੀਆਂ ਕਿੱਦਾਂ ਛਪੀਆਂ ਨੇ। ਤੂੰ ਸੱਚੋ ਸੱਚ ਦੱਸ ਮੈਨੂੰ, ਕੁਝ ਲੁਕਾਉਣ ਤੇ ਨਹੀਂ ਡਈ ਮੇਰੇ ਕੋਲ? ਕੀ ਇਹਨੇ ਕੁਝ ਕਿਹਾ ਤੇ ਨਹੀਂ ਤੈਨੂੰ?
ਨਹੀਂ ਨਹੀਂ ਵੀਰ ਜੀ, ਮੈਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ ਵਾ।
ਨਾ ਮੈਨੂੰ ਤਾਂ ਕੋਈ ਠੀਕ ਨਹੀਂ ਲੱਗਣ ਡਿਆ ਹੈਗਾ। ਤੇਰਾ ਚਿਹਰਾ ਵੀ ਕਮਲਾਇਆ ਜਿਹਾ ਮੈਂ ਆਉਂਦਿਆਂ ਵੇਖਿਆ ਸੀ, ਤੇ ਨਾ ਤੂੰ ਫੋਨ ਤੇ ਚੰਗੀ ਤਰ੍ਹਾਂ ਗੱਲ ਕਰਦੀ ਆ। ਮੇਰੀ ਭੈਣ, ਜੋ ਵੀ ਹੈ ਨਾ, ਸੱਚ ਦੱਸ ਦੇ।
ਇਦਾਂ ਦੀ ਕੋਈ ਗੱਲ ਨਹੀਂ ਆ, ਤੁਹਾਨੂੰ ਪਤਾ ਹੁਣ ਘਰ ਵਿੱਚ ਸੌ ਕੰਮ ਹੁੰਦੇ ਆ, ਫਿਰ ਜੇ ਮੈਂ ਹਰ ਵਕਤ ਫੋਨ ਤੇ ਲੱਗੀ ਰਵਾਂਗੀ ਨਾ ਤੇ ਫਿਰ ਇਹਨਾਂ ਨੂੰ ਗੱਲ ਕਰਨ ਦਾ ਮੌਕਾ ਮਿਲ ਜਾਣਾ ਵਾ। ਤੇ ਨਾਲ ਮੈਂ ਚਾਹੁੰਦੀ ਹਾਂ ਕਿ ਇਦਾਂ ਦੀ ਕੋਈ ਵੀ ਗੱਲ ਨਾ ਹੋਏ। ਤੇ ਨਾਲੇ ਤੁਸੀਂ ਹੁਣ ਮੈਨੂੰ ਮਿਲਣ ਆ ਹੀ ਗਏ ਹੋ, ਤੇ ਆ ਮੈਂ ਕੱਲ ਨਾ ਪੌੜੀਆਂ ਤੋਂ ਉਤਰਨ ਦੀ ਹਾਂ ਤੇ ਮੇਰੀ ਚੁੰਨੀ ਅੜ ਗਈ ਉੱਥੇ ਤੇ ਉਹ ਫਿਰ ਗਈ ਇਹਦੇ ਵਿੱਚ ਮੇਰੇ ਗਲੇ ਵਿੱਚ।
ਨਵ, ਤੂੰ ਮੈਨੂੰ ਇੰਨਾ ਬੇਵਕੂਫ ਨਾ ਸਮਝ, ਮੈਂ ਤੇਰਾ ਭਰਾ ਹੀ ਆ। ਅੱਜ ਚੁੰਨੀ ਨਾ ਇੰਨਾ ਫਿਰ ਜਾਣਾ ਸੀ?
ਲੈ ਦੱਸ ਵੀਰ ਜੀ, ਮੈਂ ਤੁਹਾਡੇ ਨਾਲ ਝੂਠ ਬੋਲਣਾ ਸੀ? ਚੁੰਨੀ ਅੜ ਗਈ ਸੀ ਤੇ ਮੈਂ ਡਿੱਗ ਗਈ ਹਾਂ, ਤੇ ਤਾਂ ਕਰਕੇ ਨਾ ਉਹ ਖਿੱਚ ਜੀ ਪੈ ਕੇ ਤੇ ਗਲੇ ਵਿੱਚ ਚੁੰਨੀ ਫਿਰ ਗਈ ਆ। ਤੇ ਨਾਲੇ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਮੈਨੂੰ ਤੇ ਉੱਠ ਕੇ ਉਹ ਚਾਹ ਵੀ ਨਹੀਂ ਬਣਾਉਣ ਦੇਣ ਦੇ, ਆਪ ਹੀ ਸਾਰਾ ਕੰਮ ਕਰਨ ਦੇ ਨੇ। ਤੁਸੀਂ ਐਵੇਂ ਸੋਚੀ ਜਾਂਦੇ ਹੋ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਨਾਲੇ ਘਰ ਵਿੱਚ ਗੱਲਾਂ ਬਾਤਾਂ ਤੇ ਹੋ ਹੀ ਜਾਂਦੀਆਂ ਨੇ।
ਮੇਰੀ ਭੈਣ, ਉਹ ਤੇ ਗੱਲ ਠੀਕ ਆ, ਪਰ ਮੈਨੂੰ ਵੇਖ ਕੇ ਬੜੀ ਟੈਨਸ਼ਨ ਹੋਈ। ਕਿਉਂਕਿ
ਤੁਸੀਂ ਕਿਹੜੀ ਗੱਲੋਂ ਟੈਨਸ਼ਨ ਲੈਂਦੇ ਹੋ? ਇਦਾਂ ਦੀ ਜਦੋਂ ਕੋਈ ਗੱਲ ਹੈ ਹੀ ਨਹੀਂ ਆ, ਜੇ ਕੋਈ ਹੋਊਗੀ ਵੀ ਨਾ ਤੇ ਮੈਂ ਤੁਹਾਨੂੰ ਹੀ ਦੱਸਣਾ ਵਾ।
ਨਾ ਵੀ ਇੱਕ ਗੱਲ ਮੈਂ ਤੈਨੂੰ ਦੱਸਾਂ, ਮੈਂ ਤੇਰੀ ਕਈ ਗੱਲ ਮੰਨ ਲੈਣਾ ਤੇਰੇ ਕਹਿਣ ਤੇ, ਪਰ ਮੇਰਾ ਮਨ ਨਹੀਂ ਇਸ ਗੱਲ ਨੂੰ ਹਾਮੀ ਭਰਨ ਡਿਆ। ਤੇ ਬਾਕੀ ਇਹ ਗੱਲ ਆ, ਭੈਣ ਭਰਾ ਦੁੱਖ ਸੁੱਖ ਲਈ ਹੁੰਦੇ ਆ। ਮੇਰੀ ਭੈਣ, ਕੋਈ ਕਿਸ ਕਿਸਮ ਦਾ ਪਰਦਾ ਨਾ ਪਾਈ ਹੈਗਾ।
ਨਹੀਂ ਨਹੀਂ ਵੀਰ ਜੀ, ਤੁਸੀਂ ਫਿਕਰ ਨਾ ਕਰੋ ਮੇਰੀ, ਮੈਂ ਇੱਥੇ ਬੜੀ ਖੁਸ਼ ਹਾਂ।
ਤੇ ਤੈਨੂੰ ਸਾਰੇ ਖੁਸ਼ ਰੱਖਦੇ ਨਾ? ਮਾਸੀ ਜੀ ਕੁਝ ਕਹਿੰਦੇ ਤੇ ਨਹੀਂ ਨਾ ਤੈਨੂੰ?
ਨਹੀਂ ਨਹੀਂ, ਕੋਈ ਨਹੀਂ ਮੈਨੂੰ ਕੁਝ ਕਹਿੰਦਾ। ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਕਿੰਨੇ ਪਿਆਰ ਨਾਲ ਨੇ ਸਾਰੇ ਜਾਣੇ। ਮੈਨੂੰ ਤਾਂ ਕੋਈ ਕੰਮ ਕਰਨ ਹੀ ਨਹੀਂ ਦਿੰਦੇ ਉਹ। ਉਹ ਤੇ ਸਗੋਂ ਤੁਹਾਨੂੰ ਵੀ ਕਹਿੰਦੇ ਆ ਕਿ ਤੁਸੀਂ ਦੱਸ ਕੇ ਨਹੀਂ ਆਏ। ਵੇਖ ਲਿਓ, ਜਦੋਂ ਤੁਸੀਂ ਚਲ ਗਏ ਨਾ ਤੇ ਇਹਨਾਂ ਨੇ ਮੈਨੂੰ ਬਾਅਦ ਵਿੱਚ ਕਹਿਣਾ ਵਾ ਕਿ ਤੂੰ ਕਿਉਂ ਨਹੀਂ ਦੱਸਿਆ ਕਿ ਤੇਰੇ ਭਰਾ ਨੇ ਆਉਣਾ ਸੀ, ਤੇ ਮੈਨੂੰ ਆਪ ਨਹੀਂ ਸੀ ਪਤਾ ਹੈਗਾ। ਤੇ ਨਾਲ ਤੁਸੀਂ ਕਿਹੜਾ ਰੋਜ਼ ਆਉਂਦੇ ਹੋ, ਤਾਂ ਕਰਕੇ ਕਹਿੰਦੇ ਕਿ ਚਲ ਚਾਹ ਪਾਣੀ ਨਾਲ ਕੋਈ ਚੀਜ਼ ਲੈ ਆਉਂਦੇ। ਉਹ ਤੇ ਹੁਣ ਤੁਸੀਂ ਨਹੀਂ ਪਿੰਦਰ ਨੂੰ ਜਾਣ ਦਿੱਤਾ, ਨਹੀਂ ਤੇ ਉਹ ਤੇ ਲੈਣ ਚੱਲੇ ਸੀ।
ਨਾ ਉਹ ਤੇ ਤੇਰੀ ਗੱਲ ਠੀਕ ਆ, ਪਰ ਮੇਰੀ ਟੈਨਸ਼ਨ ਵੀ ਆਪਣੀ ਜਗ੍ਹਾ ਜਾਇਜ਼ ਆ ਨਾ। ਤੂੰ ਕੱਲੀ ਕੱਲੀ ਤੁਹਾਡੀ ਇੱਕ ਭੈਣ ਆ, ਤੇ ਨਾਲੇ ਆਹ ਨਿੱਤ ਨਵੇਂ ਜਿਹੜੇ ਅੱਜ ਕੱਲ ਟੀਵੀ 'ਚ ਵੇਖਦੇ ਆ ਨਾ, ਕਦੀ ਕੁਝ ਕਦੀ ਕੁਝ, ਉਹਨਾਂ ਵੱਲ ਵੇਖ ਕੇ ਨਾ ਮਾਪਿਆਂ ਦਾ ਤੇ ਭੈਣ ਭਰਾਵਾਂ ਦਾ ਦਿਲ ਬੜਾ ਡਰਦਾ। ਤੇ ਮੈਂ ਵੀ ਜਦੋਂ ਵੇਖਣਾ, ਸਹੀ ਪੁੱਛੇ ਮੈਂ ਜ਼ਿਆਦਾ ਵੇਖਦਾ ਹੀ ਨਹੀਂ ਇਹ ਖਬਰਾਂ। ਵੇਖਾਂ ਤੇ ਨਿੱਤ ਕੇ ਸ਼ਹਿਰ ਦੀ ਨਿੱਤ ਕੋਈ ਨਵੀਂ ਤੋਂ ਨਵੀਂ ਆਈ ਹੁੰਦੀ ਆ। ਪਤਾ ਨਹੀਂ ਲੋਕ ਕਿਉਂ ਨਹੀਂ ਤਰਸ ਕਰਦੇ, ਕਿਹੜੇ ਪਾਸੇ ਤੁਰ ਪੈਂਦੇ ਆ।
ਪਰ ਵੀਰ ਜੀ, ਹੁਣ ਕੀ ਕਰ ਸਕਦੇ ਆ, ਸਾਰਿਆਂ ਦੀ ਆਪੋ ਆਪਣੀ ਸੋਚ ਹੀ ਆ ਨਾ। ਸਾਰੇ ਇੱਕ ਬਰਾਬਰ ਨਹੀਂ ਨਾ ਹੁੰਦੇ, ਕੋਈ ਚੰਗੇ ਹੁੰਦੇ ਆ ਤੇ ਕੋਈ ਮਾੜੇ ਹੁੰਦੇ ਆ। ਤੇ ਨਾਲੇ ਸਾਰਾ ਨਾ ਆਪਣੇ ਕਰਮਾਂ ਦਾ ਸੁੱਖ ਹੁੰਦਾ ਵਾ, ਜਿਹਦੇ ਕਰਮਾਂ 'ਚ ਜੋ ਲਿਖਿਆ ਹੋਏ ਨਾ ਉਹਨੂੰ ਉਹੀ ਮਿਲਣਾ ਵਾ, ਉਹਨੂੰ ਕੋਈ ਬਦਲ ਨਹੀਂ ਸਕਦਾ।
ਉਹ ਕਿੱਧਰ ਤੁਰਿਆ ਆਉਣ ਡਿਆ ਆ?
ਮੈਂ ਤੁਹਾਡੇ ਵੱਲ ਆਇਆ ਡੈਡੀ, ਤੁਸੀਂ ਜਿਉਂ ਮੋਟਰ ਤੇ ਆਏ ਹੋ, ਇੱਥੇ ਬਹਿ ਰਹੇ ਹੋ, ਘਰ ਪ੍ਰਾਹੁਣੇ ਆਏ ਨੇ।
ਉਹ ਯਾਰ ਮੈਂ ਸਵੇਰ ਦਾ ਪਾਣੀ ਲਾਇਆ ਸੀ ਪੱਠਿਆਂ ਨੂੰ ਤੇ ਲਾਲ ਨੂੰ ਪਾ- ਬੰਬੀ ਚ ਲਾਈ ਆ।
ਅੱਛਾ ਅੱਛਾ।
ਤੇ ਵੀਹ ਕੁ ਮਿੰਟ ਪਾਣੀ ਹੋਰ ਪੈਣਾ ਤੇ ਮੈਂ ਕਿਹਾ ਪਾਣੀ ਪਾ ਹੀ ਆਵਾਂ ਤੇ ਫੇਰ ਹੀ ਆਉਣਾ।
ਤੁਸੀਂ ਇਦਾਂ ਕਰੋ ਹਾਂ, ਤੁਸੀਂ ਜਾਓ ਘਰ ਤੇ ਮੈਂ ਕਰ ਆਵਾਂਗਾ ਮੋਟਰ ਬੰਦ।
ਵੇਖ ਲੈ।
ਉਹ ਘਰ ਆਵਾਂਗਾ, ਤੁਹਾਨੂੰ ਬੇਤਬਾਰੀ ਮੇਰੇ ਤੇ।
ਚੱਲ ਘਰ ਆ ਫਿਰ, ਮੈਂ ਜਾਨਾ।
ਕੋਈ ਨਹੀਂ, ਜਾਓ ਤੁਸੀਂ।
ਵੀਰ ਜੀ, ਚਾਹ ਲੈਣੀ, ਹੋਰ ਲਿਆਵਾਂ?
ਨਹੀਂ ਬਸ ਨਾ ਨਾ ਵੈਸੇ ਗੱਲ ਹੈਗੀ ਆ, ਇੱਧਰ ਵਾਵਾ ਠੰਡਾ ਹੀ, ਉਧਰ ਭਾਵੇਂ ਪੱਖਾ ਚੱਲਣ ਡਿਆ ਨਾ ਤੇ ਫਿਰ ਵੀ ਐਵੇਂ ਗਰਮੀ ਜਿਹੀ ਲੱਗਣ ਡਈ ਸੀ।
ਵੀਰ ਜੀ, ਉੱਥੇ ਨਾ ਸੇਕ ਬੜਾ ਪੈਂਦਾ ਵਾ ਤਾਂ ਕਰਕੇ, ਤੇ ਇੱਥੇ ਫਿਰ ਵੀ ਏਸੀ ਚੱਲਣ ਦਿਆ, ਫਿਰ ਤੁਹਾਨੂੰ ਪਤਾ ਫਰਕ ਤੇ ਹੋਣਾ ਹੀ ਆ।
ਹੂੰ ਆਹੋ, ਨਾਲੇ ਇਹ ਵੀ ਹੈ ਨਾ ਵੀ ਬਾਹਰ ਤੂੜੀ ਤਾੜੀ ਬਦਲਣ ਦੀ ਆ, ਸੀਜ਼ਨ ਚੱਲਣ ਡਿਆ, ਲੋਆਂ ਵਗਣ ਡਈ, ਉਹਦੇ ਨਾਲ ਵੀ ਭੜਾਸ ਜਿਹੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਨਾਲੇ ਕਿ ਸਾਡੇ ਧੁੱਪ ਵੀ ਸਿੱਧੀ ਪੈਂਦੀ ਹੈ, ਇਹ ਵੀ ਬੜਾ ਫਰਕ ਪੈਂਦਾ ਜੇ।
ਹੂੰ ਆਹ
ਤੇ ਕੋਈ ਨਹੀਂ, ਤੁਸੀਂ ਬਹੋ, ਮੈਂ ਨਾ ਆਉਂਦੀ ਆ ਰੱਖ ਕੇ ਭਾਂਡੇ।
ਚਲੋ ਰੱਖ।
ਨਵ ਕਿੱਥੇ ਆ ਲਵ?
ਡੈਡੀ ਉਹ ਨਾ ਅੰਦਰ ਬੈਠੇ ਜੇ ਏਸੀ ਵਾਲੇ, ਇੱਥੇ ਨਾ ਗਰਮੀ ਬੜੀ ਸੀ।
ਅੱਛਾ ਅੱਛਾ, ਚਲੋ ਠੀਕ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ? ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ। ਬਹਿਓ।
ਹੋਰ ਬਣ ਗਈ ਤੂੜੀ ਤਾੜੀ?
ਬਣ ਗਈ ਆ ਤੂੜੀ ਤੇ ਵਾਹਵਾ ਦਿਨਾਂ ਦੀ, ਤੇ ਹੁਣ ਲਾਭ ਨੂੰ ਲਾਇਆ ਸੀ ਪਾਣੀ।
ਹਾਂਜੀ ਠੀਕ ਜੀ।
ਤੇ ਹੋਰ ਤੁਸੀਂ ਸੁਣਾਓ, ਬਿਜਲੀ ਲਾਭ ਲੂਬ?
ਹਾਂਜੀ ਮਾਸੜ ਜੀ, ਬਿਜਲੀ ਆ। ਤੁਹਾਨੂੰ ਪਤਾ ਸਾਡੇ ਥੋੜਾ ਜਿਹਾ ਤੁਹਾਡੇ ਨਾਲ ਫਰਕ ਆ, ਸਾਡੇ ਖੇਤਰਾਂ ਥੋੜਾ ਜਿਹਾ ਕੰਮ ਚੱਲਦਾ ਵਾ ਤੇ ਬਾਕੀ ਹੋ ਜਾਂਦਾ ਇਲਾਕੇ ਇਲਾਕਿਆਂ ਦਾ ਹਿਸਾਬ ਆ, ਤੁਹਾਨੂੰ ਪਤਾ ਥੋੜਾ ਜਿਹਾ ਖੇਤਰਾਂ ਪਿਛੇਤਰਾ।
ਠੀਕ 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 ਆ। ਆਹੋ, ਇਹ ਵੀ ਹੈ, ਥੋੜਾ ਬਹੁਤਾ ਫਰਕ ਪੈ ਜਾਂਦਾ ਆ।
ਹਾਂਜੀ, ਹੋਰ ਤੁਸੀਂ ਹੁਣ ਸਿਹਤ ਦੀ ਸੁਣਾਓ, ਪਿੱਛੇ ਜੇ ਥੋੜਾ ਜਿਹਾ ਸਿਹਤ ਪ੍ਰੋਬਲਮ ਆ ਗਈ, ਠੀਕ ਆ ਨਾ ਬਿਲਕੁਲ?
ਦਵਾਈ ਦੂਈ ਖਾਧੀ ਆ ਲਵ, ਹੁਣ ਠੀਕ ਆ, ਅੱਗੇ ਨਾ ਪਿਆ ਫਰਕ।
ਚਲੋ ਵਧੀਆ ਮਾਸੜ ਜੀ, ਇਹ ਆ ਵੀ ਤੁਸੀਂ ਤਾਂ ਸਾਡੇ ਕੋਲ ਆਉਣਾ ਨਹੀਂ ਸੀ ਤੇ ਮੈਂ ਕਿਹਾ ਮੈਂ ਹੁਣ ਗੇੜਾ ਮਾਰ ਆਉਣਾ ਵਾ।
ਉਹ ਨਹੀਂ ਆਉਣਾ ਕਿਉਂ ਨਹੀਂ ਆ, ਤੈਨੂੰ ਪਤਾ ਆ ਦਿਨ ਕੰਮ ਧੰਦੇ ਬੜੇ ਹੁੰਦੇ, ਨਿਕਲਿਆ ਹੀ ਨਹੀਂ ਜਾਂਦਾ ਘਰੋਂ।
ਆਹ ਇਹ ਵੀ ਤੁਹਾਡੀ ਗੱਲ ਸਹੀ ਹੈ, ਇਕੱਲੇ ਬੰਦੇ ਨੂੰ ਸੌ ਤੇ ਸਿਆਪੇ ਅੱਜ ਕੱਲ੍ਹ ਜ਼ਿੰਮੇਵਾਰੀਆਂ ਨੇ।
ਉਹੋ ਹੀ ਨਾ, ਆਵਾਂਗੇ ਕਿਤੇ, ਆਉਣਾ ਕਿਉਂ ਨਹੀਂ ਆ।
ਇਹ ਆ ਵੀ ਜਿੱਦਾਂ ਵੀ ਹੁਣ ਆਉਣਾ ਜੇ ਨਾ ਪਰਿਵਾਰ ਨਾਲ ਲੈ ਕੇ ਤੇ ਰਾਤ ਤੇ ਆਉਣਾ ਜੇ, ਇਹਨੇ ਵੀ ਹੱਥ ਲਾਉਣ ਵੀ ਆਈਏ ਵੀ ਬਸ ਆਏ ਤੇ ਪਿੱਛੇ ਕੰਮ ਬੜਾ ਕੰਮ ਬੜਾ, ਫੇਰ ਭੱਜੋ ਦੌੜੋ ਰਵੇ।
ਨਹੀਂ ਨਹੀਂ, ਕੋਸ਼ਿਸ਼ ਕਰਾਂਗੇ ਰਾਤ ਦੀ ਉਦਾਂ, ਤੇ ਬਾਕੀ ਵੇਖਦੇ ਆ, ਕੋਈ ਨਹੀਂ ਕਰਕੇ ਕੰਮ ਕਾਰ ਮੁੱਕਦਾ ਨਾ ਫਿਰ ਆਉਂਦੇ ਆ।
ਹਾਂਜੀ ਹਾਂਜੀ। ਹਾਂਜੀ, ਹੋਰ ਮਾਲ ਡੰਗਰ ਸਭ ਠੀਕ ਠਾਕ ਨਾ?
ਸਭ ਵਧੀਆ, ਮਿਹਰ ਆ ਬਾਬੇ ਦੀ।
ਚਲੋ ਗੁਰੂ ਰਾਮਦਾਸ ਏਦਾਂ ਹੀ ਟਾਈਮ ਟਪਾਉਂਦਾ ਜਾਏ ਤੇ ਦਾਲ ਫੁਲਕਾ ਮਿਲਦਾ ਜਾਏ, ਬਸ ਇਹੋ ਕੁਝ ਹੀ ਆ।
ਬਸ ਇਹੋ ਕੁਝ ਹੀ ਆ, ਹੋਰ ਕੀ ਆ।
ਹਾਂਜੀ ਹਾਂਜੀ।